ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਲੈ ਕੇ ਮਿਰਚਾਂ ਕੌੜੀਆਂ, ਇਹਦੇ ਸਿਰ ਤੋਂ ਵਾਰੋ। ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ। ਮੇਰੇ ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਸਨਮਾਨਿਤ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ। ਸੋ ਅੱਜ ਕੁਝ ਮੁੱਦਿਆਂ ਤੇ ਗੱਲਬਾਤ ਕਰਾਂਗੇ ਜਿਹੜੇ ਪੰਜਾਬ ਦੇ ਵਿੱਚ ਆਏ ਦਿਨ ਪ੍ਰਤੀ ਦਿਨ ਕਈ ਬਵਾਲਾਂ ਦਾ ਰੂਪ ਲੈ ਰਹੇ ਨੇ। ਸਨਮਾਨਿਤ ਸਾਥੀਓ, ਪੰਜਾਬ ਜਿਹੜਾ ਇੱਕ ਗੁਲਦਸਤਾ ਹੈ ਤੇ ਗੁਲਦਸਤੇ ਦੀ ਜਿਹੜੀ ਪਰਿਭਾਸ਼ਾ ਹੈ, ਗੁਲਦਸਤੇ ਦੀ ਪਰਿਭਾਸ਼ਾ ਹੁੰਦੀ ਹੈ ਕਿ ਅਲੱਗ-ਅਲੱਗ ਕਿਸਮ ਦੇ ਫੁੱਲਾਂ ਦੇ ਨਾਲ ਫੁੱਲਾਂ ਨੂੰ ਜਦੋਂ ਇੱਕ ਜਗ੍ਹਾ ਦੇ ਉੱਤੇ ਚੰਗੇ ਤਰੀਕੇ ਨਾਲ ਉਹਦੀ ਸਜਾਵਟ ਕਰ ਦਿੱਤੀ ਜਾਵੇ ਤੇ ਆਪਾਂ ਉਸ ਨੂੰ ਗੁਲਦਸਤਾ ਕਹਿੰਦੇ ਆ। ਸੋ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜੀਂਦਾ ਗੁਰਾਂ ਦੇ ਨਾਂ ਤੇ, ਤੇ ਗੁਰਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਸਾਡਾ ਸਾਰਿਆਂ ਦਾ ਹੱਕ ਬਣਦਾ। ਤੇ ਪੰਜਾਬ ਇਹ ਜਿਹੜਾ ਗੁਲਦਸਤਾ ਹੈ, ਇਸ ਵਿੱਚ ਅਲੱਗ-ਅਲੱਗ ਕਿਸਮ ਦੇ ਫੁੱਲ ਨੇ ਜਿਹੜੇ ਆਪਣੇ ਆਪਣੀ ਜਗ੍ਹਾ ਤੇ ਆਪਣੀ ਮਹੱਤਤਾ ਰੱਖਦੇ ਨੇ। ਸੋ ਇਸ ਗੁਲਦਸਤੇ ਨੂੰ ਗੁਲਦਸਤਾ ਰਹਿਣ ਦਿੱਤਾ ਜਾਵੇ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਸ ਨੂੰ ਅਲੱਗ-ਅਲੱਗ ਫੁੱਲ ਕੀਤੇ ਜਾ ਰਹੇ ਨੇ ਕਿ ਇਸ ਫੁੱਲ ਦੀ ਵੈਲਿਊ ਜ਼ਿਆਦੀ ਹੈ, ਇਸ ਫੁੱਲ ਦੀ ਵੈਲਿਊ ਘੱਟ ਆ। ਪਿਛਲੇ ਮਹੀਨੇ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਜੋ ਕਿ ਸਿੱਖ ਧਰਮ ਦੇ ਵਿੱਚੋਂ ਛੇਕੇ ਜਾ ਚੁੱਕੇ ਨੇ, ਆਪਣੇ ਆਪ ਨੂੰ ਉਹ ਸਿੱਖ ਪੰਥਕ ਦੱਸਦੇ ਨੇ, ਤੇ ਉਹਨਾਂ ਨੇ ਪਿਛਲੇ ਦਹਾਕੇ, ਪਿਛਲੇ ਦਿਨੀਂ ਉਹਨਾਂ ਨੇ ਗਰੀਬ ਪਰਿਵਾਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਸੀ ਉਹ ਹੋਣ ਤੋਂ ਰੋਕ ਦਿੱਤਾ ਕਿ ਇਹ ਗਰੀਬ ਪਰਿਵਾਰ ਨੇ, ਇਹਨਾਂ ਦੇ ਘਰ ਸਾਫ਼ ਸਫਾਈ ਨਹੀਂ ਹੈ। ਤੇ ਗੁਰੂ ਪਿਆਰਿਓ, ਮੈਂ ਇੱਕ ਗੱਲ ਨਿੱਕੀ ਜਿਹੀ ਦੱਸਣਾ ਚਾਹੁੰਦਾ ਕਿ ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਿੱਧਾਂ ਨੂੰ ਮਿਲਣ ਵਾਸਤੇ ਉਹਨਾਂ ਦੇ ਮੱਠਾਂ ਵਿੱਚ ਚਲ ਗਏ ਸੀ, ਕਿ ਉਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਜਿਹੜੀ ਪਹੁੰਚ ਸੀ, ਉਹਨਾਂ ਦੀ ਜਿਹੜੀ ਹੈਸੀਅਤ ਸੀ, ਜੋ ਇਹਨਾਂ ਦਾ ਰੁਤਬਾ ਸੀ, ਕੀ ਉਹ ਘੱਟ ਹੋ ਗਿਆ ਸੀ? ਉਹ ਸੰਦੇਸ਼ ਦੇਣ ਗਏ ਸੀ, ਉਹ ਉਪਦੇਸ਼ ਦੇਣ ਗਏ ਸੀ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗਰੀਬ ਦੇ ਘਰ ਨਹੀਂ ਜਾਣ ਦੇਣਾ, ਇਹ ਇਸ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਇਹ ਬੜੀ ਕੋਝੀ ਤੇ ਗਿਰੀ ਹੋਈ ਮਾਨਸਿਕਤਾ ਨੂੰ ਦਰਸਾਉਂਦੀ ਹੈ। ਸੋ ਬਾਕੀ ਆ ਹੁਣ ਇੱਕ ਨਵੀਂ ਤਾਜ਼ਾ ਖਬਰ ਸੁਣਨ ਨੂੰ ਮਿਲੀ ਹੈ ਕਿ ਕੁਝ ਸ਼ਰਾਰਤੀ ਅਨਸਰ ਨੇ ਸ਼ਿਵ ਸੈਨਾ, ਸ਼ਿਵ ਸੈਨਾ ਭਾਵੇਂ ਕਿ ਆਪਣੇ ਆਪ ਵਿੱਚ ਇੱਕ ਸੰਸਥਾ ਹੈ, ਸੰਸਥਾ ਸਤਿਕਾਰਯੋਗ ਸਾਥੀਓ ਕੋਈ ਵੀ ਮਾੜੀ ਨਹੀਂ ਹੁੰਦੀ, ਵੀ ਸੰਸਥਾ ਦੇ ਵਿੱਚ ਕੁਝ ਬੰਦੇ ਗਿਰੀ ਹੋਈ ਮਾਨਸਿਕਤਾ ਦੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਦੀ ਜਿਹੜੀ ਸੋਚਣ ਤੇ ਸਮਝਣ ਤੇ ਜਿਹੜੀ ਬੋਲਣ ਦੀ ਸ਼ਕਤੀ ਹੁੰਦੀ ਹੈ ਉਹ ਬਿਲਕੁਲ ਘਟੀਆ ਕੁਆਲਿਟੀ ਦੀ ਆਪਾਂ ਕਹਿ ਸਕਦੇ ਹੁੰਦੀ ਆ। ਤੇ ਆਪਾਂ ਕਿਸੇ ਵੀ ਸੰਸਥਾ ਨੂੰ ਮਾੜਾ ਨਹੀਂ ਕਹਿੰਦੇ, ਸੰਸਥਾਵਾਂ ਸਾਰੀਆਂ ਚੰਗੀਆਂ ਹੁੰਦੀਆਂ ਨੇ। ਤੇ ਸ਼ਿਵ ਸੈਨਾ ਦੇ ਕੁਝ ਜਿਹੜੇ ਨੁਮਾਇੰਦੇ ਸੀ, ਕੁਝ ਜਿਹੜੇ ਵਰਕਰ ਸੀ ਜਾਂ ਉਹਦੇ ਆਪਾਂ ਕਹਿ ਲਈਏ ਕਿ ਉਹਦੇ ਮੈਂਬਰ ਸੀ, ਉਹਨਾਂ ਵੱਲੋਂ ਇੱਕ ਕੋਝਾ ਤੇ ਬੜਾ ਬੇਤੁਕਾ ਬਿਆਨ ਦਿੱਤਾ ਗਿਆ ਕਿ ਸਿੱਖ ਕੌਮ ਦੀਆਂ ਜਿਹੜੀਆਂ ਲੜਕੀਆਂ ਨੇ, ਉਹਨਾਂ ਨੂੰ ਸਾਡੇ ਦੇ ਨਾਲ ਸਾਡੇ ਨਾਲ ਉਹਨਾਂ ਦੇ ਰਿਸ਼ਤੇ ਕਰ ਦਿੱਤੇ ਜਾਣ। ਤੇ ਭਰਾਵਾ, ਆਪਾਂ ਸਾਰੇ ਸਮਾਜਿਕ ਤੌਰ ਤੇ ਪੰਜਾਬ ਦੇ ਵਿੱਚ ਜਿੰਨੇ ਵੀ ਵੱਸਦੇ ਆ, ਆਪਾਂ ਸਾਰੇ ਭੈਣ ਭਰਾ ਵਾਂ, ਇੱਕ ਦੂਜੇ ਦੇ ਨਾਲ ਆਪਣਾ ਗੱਲਬਾਤ ਆ, ਸਮਾਜਿਕ ਤੌਰ ਤੇ ਆਪਾਂ ਇੱਕ ਦੂਜੇ ਦੇ ਨਾਲ ਮਿਲਦੇ ਵਰਤਦੇ ਆ। ਸੋ ਇਹੋ ਜਿਹੀਆਂ ਕੋਝੀਆਂ ਹਰਕਤਾਂ, ਇਹੋ ਜਿਹੀਆਂ ਕੋਝੀਆਂ ਗੱਲਾਂ ਇੱਕ ਗਿਰੀ ਹੋਈ ਮਾਨਸਿਕਤਾ ਨੂੰ ਰੱਖਣ ਵਾਲਾ ਹੀ ਆਦਮੀ ਕਰ ਸਕਦਾ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਜੋ ਇਸ ਤਰੀਕੇ ਦੇ ਬਿਆਨਬਾਜ਼ੀ ਕਰਕੇ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਨਵੇਂ ਤਰੀਕੇ ਦੇ ਨਾਲ ਦਹਿਸ਼ਤ ਤੇ ਨਫ਼ਰਤ ਦਾ ਮਾਹੌਲ ਪੈਦਾ ਕਰ ਰਹੇ ਨੇ, ਪੰਜਾਬ ਸਰਕਾਰ ਨੂੰ ਅਪੀਲ ਹੈ ਸਾਰੇ ਪੰਜਾਬੀਆਂ ਵੱਲੋਂ ਤੇ ਚੰਗੇ ਨਾਗਰਿਕਾਂ ਵੱਲੋਂ ਕਿ ਉਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਸਕੰਜਾ ਕੱਸੇ, ਨੱਥ ਪਾਵੇ ਤੇ ਇਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਸੁੱਟਿਆ ਜਾਵੇ ਤਾਂ ਕਿ ਪੰਜਾਬ ਦੇ ਜਿਹੜੇ ਮਾਹੌਲ ਆ ਉਹ ਖਰਾਬ ਨਾ ਹੋ ਸਕਣ। ਸੋ ਬਾਕੀ ਕਿਸੇ ਵੀ ਸਮਾਜ ਦੇ ਬਾਰੇ, ਕਿਸੇ ਵੀ ਤਬਕੇ ਦੇ ਬਾਰੇ ਆਪਾਂ ਨੂੰ ਕੋਈ ਹੱਕ ਨਹੀਂ ਬਣਦਾ ਕਿ ਆਪਾਂ ਉਸ ਨੂੰ ਮਾੜਾ ਕਹੀਏ। ਜੋ ਜਿਸ ਹਾਲਤ ਵਿੱਚ ਹੈ, ਉਸੇ ਤਰੀਕੇ ਨਾਲ ਉਹਨੂੰ ਰਹਿਣ ਦਿੱਤਾ ਜਾਵੇ ਜਾਂ ਉਸ ਨੂੰ ਆਪਾਂ ਨਸੀਹਤ, ਉਸ ਨੂੰ ਆਪਾਂ ਇੱਕ ਚੰਗੀ ਸਲਾਹ ਦੇ ਸਕਦੇ ਹਾਂ ਕਿ ਜੀਣ ਦਾ ਤਰੀਕਾ ਇਹ ਹੈ। ਭਾਵੇਂ ਕਿ ਹੋਰ ਵੀ ਕੁਝ ਸਮਰਥਕ ਨੇ, ਖਾਲਿਸਤਾਨੀ ਸਮਰਥਕ ਨੇ, ਉਹ ਵੀ ਇਸ ਚੀਜ਼ਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ ਕਿ ਇਸ ਤਰੀਕੇ ਨਾਲ ਹੋਣਾ ਚਾਹੀਦਾ ਹੈ, ਪੰਜਾਬ ਵਿੱਚ ਇਸ ਤਰੀਕੇ ਦੇ ਕਾਨੂੰਨ ਹੋਣੇ ਚਾਹੀਦੇ ਨੇ, ਕਾਨੂੰਨ ਵਿਵਸਥਾ ਹੋਣੀ ਚਾਹੀਦੀ ਹੈ। ਭਾਵੇਂ ਕਿ ਇਸ ਉੱਤੇ ਬੜੀਆਂ ਬੁਲੰਦ ਹਸਤੀਆਂ ਬੈਠੀਆਂ ਹੋਈਆਂ ਨੇ ਵਿਚਾਰ ਵਿਮਰਸ਼ ਕਰਨ ਵਾਸਤੇ, ਪਰ ਜੇ ਆਪਾਂ ਸੋਚੀਏ ਤੇ ਸਤਿਕਾਰਯੋਗ ਸਾਥੀਓ, ਜਿਹੜੇ ਇਹ ਲੋਕ ਇਸ ਚੀਜ਼ ਦੀ ਮੰਗ ਕਰ ਰਹੇ ਨੇ, ਉਹ ਪੰਜਾਬ ਨੂੰ ਪਹਿਲਾਂ ਪੰਜਾਬ ਹੀ ਬਣਦਾ ਹੋਇਆ ਵੇਖ ਲਓ। ਉਹਨਾਂ ਦਾ ਤੇ ਆਪਸ ਵਿੱਚ ਹੀ ਆਪਣੇ ਭਾਈਚਾਰੇ ਦੇ ਵਿੱਚ ਵੀ ਤੇ ਆਪਣੇ ਦੂਸਰੇ ਭਾਈਚਾਰੇ ਦੇ ਵਿੱਚ ਵੀ ਉਹਨਾਂ ਦਾ ਆਪਸੀ ਤਾਲਮੇਲ ਨਹੀਂ ਹੈਗਾ, ਫਿਰ ਆਪਾਂ ਪੰਜਾਬ ਨੂੰ ਅਲੱਗ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ? ਤੇ ਜੇ ਆਪਾਂ ਪੰਜਾਬ ਨੂੰ ਹੀ ਪਹਿਲਾਂ ਸੰਭਾਲ ਲਈਏ, ਇੱਥੇ ਵਸਦੇ ਜਿਹੜੇ ਸਮਾਜ ਆ ਉਹਨਾਂ ਦੇ ਵਿੱਚ ਸਾਡੀ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਆ, ਇੱਕ ਦੂਸਰੇ ਦੇ ਪ੍ਰਤੀ ਭੇਦ ਭਾਵ ਆ, ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਖਤਮ ਕੀਤਾ ਜਾਵੇ ਤਾਂ ਕਿ ਜਿਹੜੀ ਗੁਰਾਂ ਦੇ ਹੁਕਮ ਨੇ, ਗੁਰਬਾਣੀ ਦੇ ਹੁਕਮ ਨੇ, ਉਸ ਉੱਤੇ ਪਹਿਲਾਂ ਆਪਾਂ ਪੂਰੇ ਖਰੇ ਉਤਰੀਏ। ਅਜੇ ਤੇ ਸਾਡੇ ਜਿਹੜੇ ਖਾਲਿਸਤਾਨੀ ਸਮਰਥਕ ਨੇ ਸਾਡੇ ਭਰਾ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਨੂੰ ਇਸ ਤਰੀਕੇ ਨਾਲ ਬਣਾ ਦੇਣਾ, ਪੰਜਾਬ ਨੂੰ ਖਾਲਿਸਤਾਨ ਬਣਾ ਦੇਣਾ। ਜੀ ਸਦਕੇ ਬਣਾਓ, ਪਰ ਸਭ ਤੋਂ ਪਹਿਲਾਂ ਜਿਹੜੀ ਆਪਣੀ ਵਿਚਾਰਧਾਰਾ ਹੈ ਉਹਨੂੰ ਪਿੰਡਾਂ ਤੋਂ ਸ਼ੁਰੂ ਕਰੋ।
ਸਭ ਤੋਂ ਪਹਿਲਾਂ ਜਾਤ ਪਾਤ ਦਾ ਜਿਹੜਾ ਕੋਹੜ ਆ, ਸਾਡੇ ਧੌਣਾਂ ਦੇ ਵਿੱਚ ਕਿੱਲੇ ਆ, ਉਹਨੂੰ ਅੱਡ ਕਰੋ। ਅਜੇ ਤੇ ਅਸੀਂ ਪਿੰਡਾਂ ਦੇ ਵਿੱਚ ਇੱਕ ਗੁਰਦੁਆਰਾ ਨਹੀਂ ਬਣਾ ਸਕੇ, ਇੱਕ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਹੁਕਮ ਪਾਸ ਨਹੀਂ ਕਰ ਸਕੇ ਕਿ ਬਾਕੀ ਜਿੰਨੇ ਵੀ ਪਿੰਡਾਂ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਸਾਰਿਆਂ ਦੇ ਵਿੱਚ ਇੱਕ ਹੀ ਗੁਰਦੁਆਰਾ ਸਿਰਮੌਰ ਰੱਖਿਆ ਜਾਵੇ, ਬਾਕੀਆਂ ਨੂੰ ਸਮਾਜਿਕ ਭਲਾਈ ਦੇ ਕੰਮਾਂ ਵਾਸਤੇ ਉਸ ਜਗ੍ਹਾ ਨੂੰ ਵਰਤਿਆ ਜਾਵੇ। ਤੇ ਦੂਸਰਾ, ਜਿਹੜੀ ਕੌਮ ਮਰਨ ਤੋਂ ਬਾਅਦ ਵੀ ਇੱਕ ਨਹੀਂ ਹੋ ਸਕਦੀ, ਉਹ ਜੀਂਦੇ ਜੀ ਕਿਸ ਤਰ੍ਹਾਂ ਇੱਕ ਹੋ ਜਾਏਗੀ? ਪਿੰਡਾਂ ਦੇ ਵਿੱਚ ਮੜ੍ਹੀਆਂ, ਸ਼ਮਸ਼ਾਨ ਘਾਟ ਅਲੱਗ-ਅਲੱਗ ਅਸੀਂ ਬਣਾਏ ਹੋਏ ਆ, ਫਿਰ ਅਸੀਂ ਕਿਸ ਤਰੀਕੇ ਨਾਲ ਖਾਲਿਸਤਾਨ ਦੀ ਮੰਗ ਕਰਦੇ ਹਾਂ? ਸੋ ਮੇਰੀ ਸਾਰਿਆਂ ਵੀਰਾਂ ਨੂੰ, ਇਹ ਜਿਹੜੇ ਮੰਗ ਰੱਖਦੇ ਨੇ, ਉਹਨਾਂ ਅੱਗੇ ਬੇਨਤੀ ਆ ਹੱਥ ਜੋੜ ਕੇ ਕਿ ਉਹ ਸਭ ਤੋਂ ਪਹਿਲਾਂ ਇੱਕ ਥੱਲੇ ਲੈਵਲ ਤੋਂ ਸਟਾਰਟ ਕਰਨ। ਜੇ ਆਪਾਂ ਸਾਰੇ ਉਸ ਅਕਾਲ ਪੁਰਖ ਪਰਮੇਸ਼ਰ ਦੇ ਜਣੇ ਹੋਏ ਆ ਤੇ ਸਾਰੇ ਥੱਲਿਓਂ ਇੱਕ ਹੋਈਏ, ਪਿੰਡਾਂ ਤੋਂ ਸ਼ੁਰੂ ਸ਼ੁਰੂਆਤ ਕਰੀਏ, ਤਾਂ ਹੀ ਇਹ ਖਾਲਿਸਤਾਨ ਆਪਣੇ ਆਪ ਹੀ ਖਾਲਿਸਤਾਨ ਬਣ ਜਾਵੇਗਾ। ਜਦੋਂ ਇੱਥੇ ਕਿਸੇ ਨੂੰ ਮਾੜਾ ਚੰਗਾ ਕਹਿਣ ਦੇ ਬਾਰੇ ਕੋਈ ਸੋਚੇਗਾ ਹੀ ਨਹੀਂ, ਤੇ ਇਹ ਆਪਣੇ ਆਪ ਹੀ ਖਾਲਿਸਤਾਨ ਹੋ ਜਾਵੇਗਾ। ਸੋ ਜੋ ਇਸ ਤਰੀਕੇ ਦੇ ਸ਼ਰਾਰਤੀ ਅਨਸਰ ਪੰਜਾਬ ਦੇ ਵਿੱਚ ਆਏ ਦਿਨ ਪ੍ਰਤੀ ਦਿਨ ਅਫਵਾਹਾਂ ਫੈਲਾ ਕੇ ਨਫ਼ਰਤ ਦਾ ਜਿਹੜਾ ਬੀਜ ਆ ਉਹ ਬੋ ਰਿਹਾ ਆ, ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ ਤੇ ਉਹਨਾਂ ਉੱਤੇ ਕਾਨੂੰਨੀ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਅੰਦਰ ਡੱਕ ਦਿੱਤਾ ਜਾਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਆਪ ਜੀ ਦਾ ਦਾਸ ਕੈਪਟਨ ਹਰਭਜਨ ਸਿੰਘ ਖਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।